ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਧੀ ਜਦੋਂ ਸਹੁਰਿਆਂ ਨੂੰ ਜਾਣ ਲੱਗਦੀ ਆ, ਉਹਦੇ ਅੰਦਰਲੇ ਵਲਵਲੇ ਕਿਵੇਂ, ਉਹ ਤੋਂ ਕੀ ਕਹਾਉਂਦੇ ਨੇ, ਉਹਦੇ ਅੰਦਰ ਕੀ ਚੱਲ ਰਿਹਾ, ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸੁਖੀ ਵਸੇਂ ਤੂੰ ਬਾਬਲਾ, ਸੁਖੀ ਵਸਦਾ ਰਹੇ ਤੇਰਾ ਵਿਹੜਾ। ਸੁਖੀ ਵਸੇਂ ਤੂੰ ਬਾਬਲਾ, ਸੁਖੀ ਵਸਦਾ ਰਹੇ ਤੇਰਾ ਵਿਹੜਾ। ਮੈਂ ਤੁਰ ਜਾਣਾ ਵੇ ਬਾਬਲਾ, ਮੇਰਾ ਚਿੜੀਆਂ ਦਾ ਰੈਣ ਬਸੇਰਾ। ਮੈਂ ਤੁਰ ਜਾਣਾ ਵੇ ਬਾਬਲਾ, ਮੇਰਾ ਚਿੜੀਆਂ ਦਾ ਰੈਣ ਬਸੇਰਾ। ਵੀਰਾ ਤੈਨੂੰ ਭਾਗ ਲੱਗੇ, ਰਹੇ ਵਸਦਾ ਭਾਬੀਏ ਤੁਹਾਡਾ ਵਿਹੜਾ। ਵੀਰਾ ਤੈਨੂੰ ਭਾਗ ਲੱਗੇ, ਰਹੇ ਵਸਦਾ ਭਾਬੀਏ ਨੀ ਤੁਹਾਡਾ ਵਿਹੜਾ। ਲੱਗਣ ਦੁਆਵਾਂ ਸਾਡੀਆਂ, ਤੁਹਾਡੀ ਮਹਿਕੇ ਸਦਾ ਫੁਲਵਾੜੀ। ਲੱਗਣ ਦੁਆਵਾਂ ਸਾਡੀਆਂ, ਤੁਹਾਡੀ ਮਹਿਕੇ ਸਦਾ ਫੁਲਵਾੜੀ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ।
ਹੁਣ ਧੀ ਵਿਆਹੀ ਗਈ ਮਾਏ, ਭਾਬੋ ਨੂੰ ਸਮਾ ਦੇ ਜੁੰਮੇਵਾਰੀ। ਹੁਣ ਧੀ ਵਿਆਹੀ ਗਈ ਮਾਏ, ਭਾਬੋ ਨੂੰ ਸਮਾ ਦੇ ਜੁੰਮੇਵਾਰੀ। ਆ ਜਾ ਭਾਬੀ ਗਲ ਮਿਲੀਏ ਫੇਰ, ਮਿਲਣਾ ਸਬੱਬ ਨਾਲ ਹੋਣਾ। ਆ ਜਾ ਭਾਬੀ ਗਲ ਮਿਲੀਏ ਫੇਰ, ਮਿਲਣਾ ਸਬੱਬ ਨਾਲ ਹੋਣਾ। ਤੇਰੇ ਵਾਂਗੂੰ ਮੈਨੂੰ ਭਾਬੀਏ ਅੱਜ ਪੇਕਿਆਂ ਦਾ ਘਰ ਛੱਡਣਾ ਪੈਣਾ। ਤੇਰੇ ਵਾਂਗੂੰ ਮੈਨੂੰ ਭਾਬੀਏ ਅੱਜ ਪੇਕਿਆਂ ਦਾ ਘਰ ਛੱਡਣਾ ਪੈਣਾ। ਅੱਗੇ ਤਾਂ ਤੂੰ ਰਹੀ ਹਾਰਦੀ, ਅੱਜ ਤੂੰ ਜਿੱਤ ਗਈ ਤੇ ਮੈਂ ਹਾਰੀ। ਅੱਗੇ ਭਾਬੀ ਰਹੀ ਹਾਰਦੀ, ਅੱਜ ਤੂੰ ਜਿੱਤ ਗਈ ਤੇ ਮੈਂ ਹਾਰੀ। ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਖੁਸ਼ੀ ਖੁਸ਼ੀ ਰਹੋ ਵਸਦੇ, ਰੱਬ ਕਿਸੇ ਦਾ ਵਿਛੋੜਾ ਨਾ ਪਾਵੇ। ਖੁਸ਼ੀ ਖੁਸ਼ੀ ਰਹੋ ਵਸਦੇ, ਰੱਬ ਕਿਸੇ ਦਾ ਵਿਛੋੜਾ ਨਾ ਪਾਵੇ।
ਰੱਬਾ ਮੇਰੇ ਪੇਕਿਆਂ ਤੋਂ ਸਦਾ ਠੰਡੜੀ ਹਵਾ ਮੈਨੂੰ ਆਵੇ। ਰੱਬਾ ਮੇਰੇ ਪੇਕਿਆਂ ਤੋਂ ਸਦਾ ਠੰਡੜੀ ਹਵਾ ਮੈਨੂੰ ਆਵੇ। ਸੁਖੀ ਵਸੇਂ ਤੂੰ ਵੀਰਨਾ, ਸੁਖੀ ਵਸਦਾ ਰਹੇ ਤੇਰਾ ਵਿਹੜਾ। ਸੁਖੀ ਵਸੇਂ ਤੂੰ ਵੀਰਨਾ, ਸੁਖੀ ਵਸਦਾ ਰਹੇ ਤੇਰਾ ਵਿਹੜਾ। ਮੈਂ ਤੁਰ ਜਾਣਾ ਵੀਰਨਾ ਮੇਰਾ, ਚਿੜੀਆਂ ਦਾ ਰੈਣ ਬਸੇਰਾ। ਮੈਂ ਤੁਰ ਜਾਣਾ ਵੀਰਨਾ ਮੇਰਾ, ਚਿੜੀਆਂ ਦਾ ਰੈਣ ਬਸੇਰਾ।